ਕਿੰਨਾ ਸੀਮੈਂਟ, ਸਰੀਆ, ਰੇਤਾ, ਬਜਰੀ ਜੋ ਵੀ ਕੁਛ ਆਇਆ, ਸਾਰਾ ਕੁਝ ਆਪਾਂ ਵਿਦ ਰਿਕਾਰਡ ਲੈ ਕੇ ਆਏ ਤੁਹਾਡੇ ਕੋਲੇ। ਛੋਟਾ ਜਿਹਾ ਮਕਾਨ ਹੈ ਤੇ ਬਹੁਤ ਘੱਟ ਬਜਟ ਦੇ ਵਿੱਚ ਤਿਆਰ ਹੋਇਆ ਹੈ। ਜਿਵੇਂ ਆਪਾਂ ਇਹਦਾ ਖਰਚੇ ਦੀ ਗੱਲ ਕਰ ਰਹੇ ਸੀਗੇ, ਖਰਚਾ ਇਹਦਾ ਕਿੱਥੋਂ ਘਟਿਆ ਹੈਗਾ? ਦੋਨੇ ਸਾਈਡਾਂ ਤੇ ਗੁਆਂਢੀ ਜਿਹੜੀਆਂ ਕੰਧਾਂ ਸੀਗੀਆਂ, ਇਹਨਾਂ ਦੀ 6 ਫੁੱਟ ਤੱਕ ਉੱਪਰ ਆਈਆਂ ਹੋਈਆਂ ਸੀਗੀਆਂ। 5 ਲੱਖ ਰੁਪਏ ਦੇ ਵਿੱਚ ਬਾਈ ਹੋਰਾਂ ਨੇ 1200 ਸਕੁਅਰ ਫੁੱਟ ਏਰੀਆ ਜਿਹੜਾ ਉਹ ਤਿਆਰ ਕੀਤਾ ਹੈਗਾ। ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਨੇ ਤੁਹਾਡੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਖੜੇ ਸੀਗੇ ਮਾਨਸਾ ਜ਼ਿਲ੍ਹੇ ਦੇ ਪਿੰਡ ਅਕਬਰਪੁਰ ਖਡਾਲ 'ਚ। ਇੱਥੇ ਆਪਣਾ ਰਨਿੰਗ ਪ੍ਰੋਜੈਕਟ ਚੱਲ ਰਿਹਾ। ਜਿਹੜੇ ਲੈਵਲ ਤੱਕ ਤੁਸੀਂ ਦੇਖ ਰਹੇ ਹੋ, ਇਸ ਲੈਵਲ ਤੱਕ ਇਹ ਤਿਆਰ ਹੋ ਗਿਆ ਤੇ ਇਸ ਲੈਵਲ ਤੱਕ ਕਿੰਨਾ ਖਰਚਾ ਆਇਆ, ਉਹ ਆਪਾਂ ਅੱਜ ਤੁਹਾਡੇ ਕੋਲੇ ਵਿਦ ਰਿਕਾਰਡ ਲੈ ਕੇ ਆਏ ਆ। ਤੇ ਸਾਰਾ ਖਰਚਾ A to Z ਲਿਖਿਆ ਹੋਏਗਾ, ਕਿੰਨਾ ਸੀਮੈਂਟ, ਸਰੀਆ, ਰੇਤਾ, ਬਜਰੀ ਜੋ ਵੀ ਕੁਛ ਆਇਆ, ਸਾਰਾ ਕੁਝ ਆਪਾਂ ਵਿਦ ਰਿਕਾਰਡ ਲੈ ਕੇ ਆਏ ਤੁਹਾਡੇ ਕੋਲੇ। ਤੇ ਇਹਦਾ ਜਿਹੜਾ ਏਰੀਆ ਹੈਗਾ, ਉਹ ਬਣਦਾ ਹੈਗਾ ਲਗਭਗ 1200 ਸਕੁਅਰ ਫੁੱਟ। ਸਹੂਲਤਾਂ ਸਾਰੀਆਂ ਨੇ। ਜਿਵੇਂ ਤੁਸੀਂ ਲੁੱਕ ਦੇਖ ਰਹੇ ਹੋ, ਕਲਾਸੀਕਲ ਲੁੱਕ ਹੈ। ਬਹੁਤ ਸੋਹਣਾ ਮਕਾਨ ਤਿਆਰ ਹੋਇਆ, ਛੋਟਾ ਜਿਹਾ ਮਕਾਨ ਹੈ ਤੇ ਬਹੁਤ ਘੱਟ ਬਜਟ ਦੇ ਵਿੱਚ ਤਿਆਰ ਹੋਇਆ ਹੈ। ਅੰਦਰਲੀ ਡਿਟੇਲ ਹੈ ਇਹਦੀ ਮਕਾਨ ਦੀ ਆਪਾਂ, ਰਨਿੰਗ ਪ੍ਰੋਜੈਕਟ ਹੈ, ਇਸ ਲੈਵਲ ਤੱਕ ਤਿਆਰ ਹੋਇਆ ਹਜੇ ਪਲਾਸਟਰ ਲੈਵਲ ਤੱਕ ਦਾ। ਤੇ ਜਿਵੇਂ ਆਪਾਂ ਖੜੇ ਆਂਗੇ ਕਾਰ ਪੋਰਚ ਦੇ ਵਿੱਚ, ਕਾਰ ਪੋਰਚ ਹੈਗਾ 16 ਬਾਈ 12। ਉਸ ਤੋਂ ਬਾਅਦ ਦੇ ਵਿੱਚ ਇਹਦੇ ਵਿੱਚ ਦੋ ਬੈੱਡਰੂਮ ਸੈੱਟ, ਇੱਕ drawing room, lobby, toilet, kitchen, ਸਭ ਸਹੂਲਤਾਂ ਅਵੇਲੇਬਲ ਨੇ ਇਹਦੇ ਵਿੱਚ। ਜਿਵੇਂ ਤੁਸੀਂ ਪ੍ਰੋਜੈਕਟ ਛੋਟਾ ਜਿਹਾ ਦੇਖ ਰਹੇ ਹੋ ਤੇ ਬਜਟ ਵੀ ਇਹਦਾ ਬਹੁਤ ਛੋਟਾ ਰਹੇਗਾ। ਇਸ ਪਾਸੇ ਜਿਵੇਂ ਤੁਸੀਂ ਦੇਖ ਰਹੇ ਹੋਗੇ, ਇਹ ਆ ਗਿਆ ਡਰਾਇੰਗ ਰੂਮ। ਡਰਾਇੰਗ ਰੂਮ ਦਾ ਜਿਹੜਾ ਸਾਈਜ਼ ਹੈਗਾ, ਉਹ ਆ ਗਿਆ ਇਹਨਾਂ ਦਾ 11 ਬਾਈ 12। ਜਿਹੜਾ ਲੋਬੀ ਦਾ ਸਾਈਜ਼ ਰਿਹਾ ਹੈਗਾ, ਲੋਬੀ ਦਾ ਸਾਈਜ਼ ਰਿਹਾ ਹੈਗਾ 20 ਬਾਈ 11। ਤੇ ਨਾਲੇ ਇੱਧਰ ਅੰਦਰਲੇ ਪਾਸੇ ਆ ਗਈ ਕਿਚਨ। ਕਿਚਨ ਹੈਗੀ ਜਿਹੜੀ 7 ਬਾਈ 12 ਦੀ ਕਿਚਨ ਆ ਗਈ ਇਹਨਾਂ ਦੀ। ਸਹੂਲਤਾਂ ਇਹਦੇ ਵਿੱਚ ਸਾਰੀਆਂ ਨੇ। ਸਾਈਜ਼ ਛੋਟਾ ਹੈਗਾ, ਏਰੀਆ ਬਹੁਤ ਘੱਟ ਰਿਹਾ ਹੈਗਾ ਤੇ ਬਜਟ ਦਾ ਜਮਾ ਘੱਟ ਰਿਹਾ ਹੈਗਾ। ਤੇ ਬਜਟ ਦੀ ਆਪਾਂ ਤੁਹਾਨੂੰ ਗੱਲ ਹੈ ਜਿਹੜੀ ਉਹ ਐਂਡ ਤੇ ਦੱਸਾਂਗੇ, ਬਾਈ ਦੇ ਨਾਲ ਕਰਾਵਾਂਗੇ ਤੁਹਾਡੀ ਗੱਲਬਾਤ। ਤੇ ਇਹ ਕਮਰਾ ਆ ਗਿਆ ਜੀ ਆਪਣਾ 11 ਬਾਈ 11 ਦਾ। ਕਮਰੇ ਦੇ ਨਾਲ ਜਿਹੜਾ ਅਟੈਚ ਹੈਗਾ ਟਾਇਲਟ ਹੈਗਾ, ਉਹ ਇਸ ਪਾਸੇ ਰੱਖਿਆ ਗਿਆ ਹੈਗਾ। ਇਹਦੇ ਵਿੱਚ ਜਿਵੇਂ ਆਪਾਂ ਤੁਹਾਨੂੰ ਦੱਸਿਆ ਸੀ ਕਿ ਵੀ ਦੋ ਬੈੱਡਰੂਮ ਨੇ। ਇਹ ਆ ਗਿਆ ਜੀ ਫਸਟ ਬੈੱਡਰੂਮ, ਇਸ ਪਾਸੇ ਆ ਗਿਆ ਸੈਕੰਡ ਬੈੱਡਰੂਮ। ਜਿਹੜਾ ਇਹ ਬੈੱਡਰੂਮ ਹੈ, ਇਹ ਬੈੱਡਰੂਮ ਦਾ ਸਾਈਜ਼ ਵੀ ਹੈਗਾ 11 ਬਾਈ 11 ਦਾ। ਦੋ ਬੈੱਡਰੂਮ ਨੇ, ਛੋਟੇ ਛੋਟੇ ਬੈੱਡਰੂਮ ਨੇ, ਛੋਟਾ ਜਿਹਾ ਏਰੀਆ, ਬਹੁਤ ਸੋਹਣਾ ਜਿਹੜਾ ਪਲਾਨਿੰਗ ਹੈ ਬਹੁਤ ਸੋਹਣੀ ਹੋਈ ਹੋਈ ਹੈ। ਜਿਵੇਂ ਤੁਸੀਂ ਬਾਹਰਲੇ ਪਾਸੋਂ ਦੇਖਿਆ ਸੀਗਾ, ਕਲਾਸਿਕ ਲੁੱਕ ਹੈ। ਤੇ ਇਸ ਪਾਸੇ ਹੈਗਾ ਜੀ ਪੌੜੀਆਂ ਦਾ ਏਰੀਆ, ਉੱਪਰਲੇ ਪਾਸੇ ਜਿਹੜੀ ਡਬਲ ਛੱਤ ਹੈ ਉਹ ਕਵਰ ਕੀਤੀ ਹੋਈ ਹੈ। ਇਸ ਮਕਾਨ ਦੇ ਵਿੱਚ ਜਿਵੇਂ ਆਪਾਂ ਦੇਖੀਏ ਵੀ ਬਿਜਲੀ ਪਾਣੀ ਜਿਹੜਾ ਅੰਡਰਗਰਾਉਂਡ ਪਾਈਪਾਂ ਨੇ, ਪਾਈਪਾਂ ਦੀ ਫਿਟਿੰਗ ਹੈ ਜਿਹੜੀ ਹੋ ਚੁੱਕੀ ਹੈ। ਤੇ ਕਿੰਨਾ ਕੁ ਖਰਚਾ ਆਇਆ, ਕੀ ਬਜਟ ਰਿਹਾ, ਕਿੰਨਾ ਕਿੰਨਾ ਕੀ ਕੁਝ ਲੱਗਿਆ, ਉਹ ਆਪਾਂ ਬਾਈ ਦੇ ਨਾਲ ਕਰਾਂਗੇ ਗੱਲਬਾਤ। ਤੇ ਇਸ ਤੋਂ ਬਾਅਦ ਦਾ ਕਿੰਨਾ ਖਰਚਾ ਲੱਗੂਗਾ, ਉਹ ਵੀ ਤੁਹਾਨੂੰ ਕੱਲੀ ਕੱਲੀ ਡਿਟੇਲ ਜਿਹੜੀ ਆਪਾਂ ਉਹ ਤੋਂ ਜਾਣੂ ਕਰਵਾਵਾਂਗੇ। ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ, ਆਜੋ। ਹਾਂਜੀ, ਜਿਵੇਂ ਆਪਾਂ ਹੇਠਲੇ ਪਾਸੋਂ ਸਾਰੀ ਇਹ ਵੀਡੀਓ ਸਿਟੀ ਦੀ ਕਵਰ ਕਰ ਲਈ ਤੇ ਆਪਾਂ ਉੱਪਰਲੇ ਪਾਸੇ ਖੜੇ ਸੀ ਛੱਤ ਤੇ। ਛੱਤ ਵਾਲੇ ਜਿਹੜਾ ਟਾਈਲਾਂ ਵਾਲਾ ਫਰਸ਼ ਹੈਗਾ, ਇਹ ਤਕਰੀਬਨ ਤੁਸੀਂ ਦੇਖ ਰਹੇ ਹੋ ਵੀ ਇਹ ਕੰਪਲੀਟ ਹੋ ਗਿਆ। ਤੇ ਜਿਹੜੀ ਆਹ ਮਮਟੀ ਹੈ, ਪੌੜੀਆਂ ਦਾ ਏਰੀਆ ਉੱਪਰੋਂ ਕਵਰ ਕੀਤਾ ਹੈਗਾ। ਤੇ ਇਹਦੇ ਵਿੱਚ ਇੱਕ ਹੋਰ ਗੱਲ ਸੀਗੀ, ਜਿਵੇਂ ਆਪਾਂ ਇਹਦਾ ਖਰਚੇ ਦੀ ਗੱਲ ਕਰ ਰਹੇ ਸੀਗੇ, ਖਰਚਾ ਇਹਦਾ ਕਿੱਥੋਂ ਘਟਿਆ ਹੈਗਾ। ਦੋਨੇ ਸਾਈਡਾਂ ਤੇ ਗੁਆਂਢੀ ਜਿਹੜੀਆਂ ਕੰਧਾਂ ਸੀਗੀਆਂ, ਇਹਨਾਂ ਦੀ 6 ਫੁੱਟ ਤੱਕ ਉੱਪਰ ਆਈਆਂ ਹੋਈਆਂ ਸੀਗੀਆਂ। 6 ਫੁੱਟ ਤੋਂ ਉੱਪਰਲੇ ਪਾਸਿਓਂ 4 ਇੰਚੀ ਕੰਧ ਚੱਕ ਕੇ ਇਹਨਾਂ ਨੇ ਫੇਰ ਆਪਣਾ ਜਿਹੜਾ ਲੈਂਟਰ ਹੈਗਾ ਉਹ ਲਾਇਆ ਹੈਗਾ। ਤੇ ਬਾਕੀ ਜਿਹੜੀ ਡਿਟੇਲ ਹੈ ਇਹਦੀ ਮਕਾਨ ਦੀ ਖਰਚੇ ਦੀ, ਆਪਾਂ ਜਿਵੇਂ ਬਾਰ-ਬਾਰ ਤੁਹਾਨੂੰ ਗੱਲ ਦੱਸ ਰਹੇ ਸੀਗੇ, ਉਹ ਖਰਚੇ ਦੀ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ। ਆਜੋ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਠੀਕ ਠਾਕ ਹੋ?
ਵਧੀਆ ਜੀ, ਤੁਸੀਂ ਦੱਸੋ?
ਅੱਛਾ, ਤੇ ਆਪਾਂ ਜਿਹੜਾ ਮਕਾਨ ਹੈਗਾ, ਇਹ ਮਕਾਨ ਦੀ ਆਪਾਂ ਖਰਚੇ ਦੀ ਗੱਲ ਕਰ ਰਹੇ ਸੀਗੇ ਵੀ ਕਿੰਨਾ ਇਹਦੇ ਉੱਪਰ ਟੋਟਲ ਖਰਚਾ ਆਇਆ ਹੈਗਾ?
ਹਾਂਜੀ। ਟੋਟਲ ਬਈ 5 ਲੱਖ ਰੁਪਇਆ ਖਰਚਾ ਆ ਗਿਆ।
5 ਲੱਖ ਰੁਪਈਆ। ਤੁਹਾਡੇ ਕੋਲੇ ਅੱਛਾ ਲਿਸਟ ਹੈਗੀ ਤੁਹਾਡੇ ਕੋਲੇ?
498 ਟੋਟਲ ਡਿਟੇਲ ਆ ਬਈ ਆਪਣੇ ਫੋਟੋ ਕੱਲੇ ਕੱਲੇ ਦੀ ਵੀਰੇ।
ਠੀਕ ਹੈ। ਅੱਜ ਨਾ ਮਿੱਤਰੋ ਆਪਾਂ ਲਿਸਟ ਦੇ ਹਿਸਾਬ ਨਾਲ ਆਏ ਆ, ਜਿਵੇਂ ਕਿ ਇਹਨਾਂ ਕੋਲੇ ਲਿਸਟ ਬਣੀ ਹੋਈ ਹੈਗੀ, ਕੱਲੇ ਕੱਲੇ ਸਮਾਨ ਦੀ ਲਿਸਟ ਬਣੀ ਹੋਈ ਹੈ ਵੀ ਕਿਹੜਾ ਕਿੱਥੇ ਕਿੱਥੇ ਕਿੰਨਾ ਕਿੰਨਾ ਲੱਗਿਆ। ਜਿਵੇਂ ਆਪਾਂ ਅਕਸਰ ਤੁਹਾਡੇ ਕਮੈਂਟ ਪੜ੍ਹਦੇ ਰਹਿੰਦੇ ਵੀ ਇੰਨਾ ਖਰਚਾ ਨਹੀਂ ਆਇਆ, ਨਹੀਂ ਆਇਆ, ਹਨਾ। ਤੁਸੀਂ ਨੇੜੇ ਆਓ ਜੀ, ਨੇੜੇ ਆ ਕੇ ਦਿਖਾਓ। ਜਿਵੇਂ ਤੁਸੀਂ ਦੇਖ ਰਹੇ ਹੋ ਇਹਦੇ ਵਿੱਚ ਲੇਬਰ 1,40,000, ਇੱਟਾਂ 1 ਲੱਖ ਦੀਆਂ, ਉਸ ਤੋਂ ਬਾਅਦ ਇਹਦੇ ਵਿੱਚ ਸਾਰਾ ਕੱਲੀ ਕੱਲੀ ਡਿਟੇਲ ਹੈ ਜਿਹੜੀ ਇਹ ਤੁਸੀਂ ਦੇਖ ਰਹੇ ਹੋ। ਟੋਟਲ ਇਹਦਾ ਕਰਕੇ 4,98,000 ਰੁਪਇਆ ਬਣ ਗਿਆ। ਠੀਕ ਹੈ ਜੀ। ਤੇ ਇਹਦੇ ਵਿੱਚ ਆਪਾਂ ਮੰਨ ਲਓ ਵੀ 5 ਲੱਖ ਰੁਪਇਆ, ਲਗਭਗ 5 ਲੱਖ ਰੁਪਇਆ। 5 ਲੱਖ ਰੁਪਏ ਦੇ ਵਿੱਚ ਬਾਈ ਹੋਰਾਂ ਨੇ 1200 ਸਕੁਅਰ ਫੁੱਟ ਏਰੀਆ ਜਿਹੜਾ ਉਹ ਤਿਆਰ ਕੀਤਾ ਹੈਗਾ। ਤੇ ਇਹਦੇ ਵਿੱਚ ਬੱਚਤ ਕਿੱਥੇ ਹੋਈ ਹੈ? ਜਿਵੇਂ ਸਾਈਡਾਂ ਤੇ ਤੁਸੀਂ ਦੇਖਿਆ ਸੀਗਾ ਵੀ ਗੁਆਂਢੀਆਂ ਵਾਲੀਆਂ ਜਿਹੜੀਆਂ ਕੰਧਾਂ ਨੇ ਉਹ 6 ਫੁੱਟ ਤੱਕ ਉੱਪਰ ਆਈਆਂ ਹੋਈਆਂ ਸੀਗੀਆਂ, ਉਸ ਤੋਂ ਉੱਪਰ ਇਹਨਾਂ ਨੇ 4 ਇੰਚੀ ਆਪਦੀ ਕੰਧ ਰੱਖ ਕੇ ਉੱਥੋਂ ਇਹਨਾਂ ਦੀ ਬੱਚਤ ਹੋਈ ਹੈਗੀ। ਕਿਉਂਕਿ ਅਕਸਰ ਸਾਨੂੰ ਕਮੈਂਟ ਆਉਂਦੇ ਰਹਿੰਦੇ ਵੀ ਤੁਸੀਂ ਇਹ ਚੀਜ਼ ਦਾ ਗੱਪ ਮਾਰ ਰਹੇ ਹੋ। ਬਾਈ ਸਾਡੇ ਨਾਲ ਹੈ, ਕੱਲਾ ਕੱਲਾ ਇਹਨਾਂ ਨੇ ਖਰਚਾ ਨੋਟ ਕੀਤਾ ਹੋਇਆ ਹੈਗਾ। ਜੇ ਇਹਦੇ ਵਿੱਚ ਕੋਈ 20-30 ਹਜ਼ਾਰ ਰੁਪਏ ਆਪਾਂ ਹੋਰ ਵੀ ਲਾਉਣੇ ਆ ਤਾਂ ਮੰਨ ਕੇ ਚੱਲੋ ਵੀ 5.5 ਲੱਖ ਰੁਪਏ ਦੇ ਵਿੱਚ ਇਹਨਾਂ ਨੇ 1200 ਸਕੁਅਰ ਫੁੱਟ ਜਿਹੜਾ ਏਰੀਆ ਹੈਗਾ ਉਹ ਤਿਆਰ ਕੀਤਾ ਹੈਗਾ। ਹਾਂਜੀ ਮਿੱਤਰੋ, ਜਿਵੇਂ ਇਹ ਪ੍ਰੋਜੈਕਟ ਸੀਗਾ ਆਪਣਾ, ਇਹਦੇ ਉੱਪਰ ਲੱਗਿਆ ਸੀਗਾ ਆਪਣਾ ਜਿਹੜਾ ਬਜਟ ਹੈਗਾ ਉਹ ਰਿਹਾ 5 ਲੱਖ ਰੁਪਈਆ। 5 ਲੱਖ ਰੁਪਈਆ ਜਿਵੇਂ ਤੁਸੀਂ ਦੇਖਿਆ ਵੀ ਇਹ ਕਿਵੇਂ ਰਿਹਾ, ਆਪਾਂ ਨੇ ਕੱਲਾ ਕੱਲਾ ਜਿਹੜਾ ਖਰਚਾ ਸੀਗਾ, ਬਾਈ ਕੋਲੇ ਲਿਸਟ ਸੀਗੀ, ਜਿਵੇਂ ਲੇਬਰ ਦਾ ਲਾ ਲਓ, ਪਾਈਪਾਂ ਦਾ, ਟੂਟੀਆਂ ਦਾ, ਜੋ ਵੀ ਸੀਗਾ, ਰੇਤਾ, ਬਜਰੀ, ਸੀਮੈਂਟ, ਸਰੀਆ, ਜਿੰਨਾ ਵੀ ਕੁਝ ਪੈਂਦਾ ਹਨਾ ਇਹਦੇ ਵਿੱਚ, ਇਹਨੇ ਬਾਈ ਨੇ ਲਿਸਟ ਬਣਾਈ ਹੋਈ ਸੀ, 4,98,000 ਰੁਪਏ ਬਣਾਇਆ ਸੀਗਾ। ਜੇ ਆਪਾਂ 10-20 ਹਜ਼ਾਰ ਰੁਪਏ ਚਲੋ ਇੱਧਰ ਉੱਧਰ ਕੋਈ ਕਲਮ ਰਹਿ ਵੀ ਜਾਂਦੀ ਹੁੰਦੀ ਹੈ ਹਨਾ, 5-5.5 ਲੱਖ ਰੁਪਏ ਦੇ ਵਿੱਚ ਇਸ ਲੈਵਲ ਤੱਕ ਜਿਹੜਾ ਇਹ ਪ੍ਰੋਜੈਕਟ ਹੈਗਾ ਇਹ ਤਿਆਰ ਹੋਇਆਗਾ। ਤੇ ਇਹਦੇ ਉੱਪਰ ਮੰਨ ਕੇ ਚੱਲੋ ਵੀ ਤੁਸੀਂ 3 ਤੋਂ 4 ਲੱਖ ਰੁਪਏ ਇਹਦੇ ਉੱਪਰ ਹੋਰ ਲੱਗਣਾ ਪ੍ਰੋਜੈਕਟ ਤੇ। ਟੋਟਲ 8 ਲੱਖ ਤੋਂ ਲੈ ਕੇ 9 ਲੱਖ ਰੁਪਏ ਦੇ ਵਿੱਚ ਬਿਲਕੁਲ ਮਕਾਨ ਜਿਹੜਾ ਇਹ ਕੰਪਲੀਟ ਹੋ ਜਾਊਗਾ। ਸਾਰਾ ਜਮਾ ਰੰਗ ਪੇਂਟ ਦਾ ਆ ਜਾਊਗਾ, ਟਾਇਲ ਵਰਕ ਵਗੈਰਾ ਸਾਰਾ ਕੁਝ ਜਮਾ ਕੰਪਲੀਟ ਹੋ ਜਾਊਗਾ 8 ਤੋਂ 9 ਲੱਖ ਰੁਪਏ ਦੇ ਵਿੱਚ। 8 ਤੋਂ 9 ਲੱਖ ਰੁਪਏ ਦੇ ਵਿੱਚ ਇਹ 1200 ਸਕੁਅਰ ਫੁੱਟ ਏਰੀਆ ਜਿਹੜਾ ਉਹ ਕਵਰ ਕਰ ਲੈਣਗੇ। ਉਹ ਕਵਰ ਕਿਵੇਂ ਕਰਨਗੇ? ਜਿਵੇਂ ਬਸ ਪਹਿਲਾਂ ਦੱਸ ਕੇ ਹਟਿਆ ਸੀ ਵੀ ਸਾਈਡਾਂ ਤੇ ਜਿਹੜੀਆਂ ਕੰਧਾਂ ਸੀਗੀਆਂ ਉਹ ਲੱਗੀਆਂ ਹੋਈਆਂ ਸੀਗੀਆਂ 6 ਫੁੱਟ ਤੱਕ। 6 ਫੁੱਟ ਤੋਂ ਉੱਪਰਲੇ ਪਾਸੇ ਆ ਕੇ ਇਹਨਾਂ ਨੇ 4 ਇੰਚੀ ਚੱਕੀ ਹੈ, ਤਾਂ ਕਰਕੇ ਇਹਨਾਂ ਦਾ ਖਰਚਾ ਇੰਨਾ ਘੱਟ ਆਇਆ ਹੈਗਾ। ਤੇ ਨਹੀਂ ਅਕਸਰ ਮੰਨ ਕੇ ਚੱਲੋ ਵੀ ਤੁਸੀਂ ਜੇ 1200 ਸਕੁਅਰ ਫੁੱਟ ਏਰੀਆ ਬਣਾਉਣਾ ਹੈ, ਤੁਹਾਡਾ 12 ਲੱਖ ਰੁਪਏ ਤੋਂ ਲੈ ਕੇ 14 ਲੱਖ ਰੁਪਏ ਦੇ ਵਿੱਚ ਵਿੱਚ ਕੰਪਲੀਟ ਹੋ ਜਾਊਗਾ। ਠੀਕ ਹੈ ਜੀ। ਆਪਣੇ ਇਸ ਤਰ੍ਹਾਂ ਦੇ ਹੋਰ ਵੀਡੀਓ ਦੇਖਣ ਵਾਸਤੇ ਆਪਣਾ ਜਿਹੜਾ YouTube channel ਹੈ ਉਹਨੂੰ ਸਬਸਕ੍ਰਾਈਬ ਕਰ ਲਓ ਤੇ Facebook page ਨੂੰ ਕਰ ਲਓ ਫੋਲੋ। ਧੰਨਵਾਦ ਜੀ, ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। Thank you.